ਸਤਿ ਸ਼੍ਰੀ ਅਕਾਲ। ਕਿੰਨੂ ਦੇ ਬੂਟੇ ਦਿਖਾਉਣੇ ਤੁਹਾਨੂੰ ਅੱਜ ਕਿੰਨੂ ਦੇ। ਇਹ ਆਪਣੇ ਕੋਲ ਤਕਰੀਬਨ 4-5 ਹਜ਼ਾਰ ਬੂਟਾ ਕਿੰਨੂ ਦਾ ਹੀ ਖੜ੍ਹਾ ਹੈ। ਇਹ ਮਦਰ ਪਲਾਂਟ ਹੈ ਆਪਣੇ। ਛੋਟੂ, ਦਿਖਾਈਂ ਥੱਲੋਂ। ਇੰਨਾ ਮੋਟਾ ਇਹਦਾ ਤਣਾ ਬਣਿਆ ਵਾ। ਉਹ ਕੋਲੋਂ ਕਲੋਜ਼ ਕਰ ਲੈ ਮਾੜਾ, ਦਿਖਾ ਨਾ ਉਹਨੂੰ। ਹਾਂ, ਦਿਖਾ, ਚੰਗੀ ਤਰ੍ਹਾਂ ਦਿਖਾ ਕਰ। 1 ਮਿੰਟ ਮੈਂ ਪਿੱਛੇ ਭਗਾ ਲੈਤਾ। ਆਹ ਦੇਖੋ, ਤਣਾ ਬਣ ਚੁੱਕਿਆ। ਇਹ ਵੀ 3 ਸਾਲ ਪੂਰੇ ਕਰਕੇ ਚੌਥੇ ਸਾਲ 'ਚ ਜਾ ਚੁੱਕਿਆ ਕਿੰਨੂ ਦਾ ਬੂਟਾ। ਹਾਈਟ ਮੇਰੇ ਨਾਲੋਂ ਵੱਡੀ ਹੈ, ਲਗਭਗ 6 ਫੁੱਟ, 7 ਫੁੱਟ ਮਿਕਸ ਜਿਹੇ ਹੈਗੇ ਆ। ਇਹਨਾਂ ਦੇ ਬੂਟੇ ਵੀ ਆਪਣੇ ਕੋਲ ਕਾਫੀ ਹੈ ਤੇ ਇਹਨਾਂ ਨੂੰ ਸਾਰੀਆਂ ਸਪਰੇਆਂ ਵਗੈਰਾ, ਫੰਗੀਸਾਈਡ ਵਗੈਰਾ ਸਾਰਾ ਇਹਨਾਂ ਨੂੰ ਕੀਤਾ ਹੋਇਆ ਹੈ। ਤੇ ਇਹ ਵੀ ਬੂਟੇ ਆਪਣੇ ਕੋਲ ਅਵੇਲੇਬਲ ਹੈ। ਇਹ ਲਾਓ ਤੇ ਖਾਓ ਵਾਲੇ ਬੂਟੇ ਹੈ। ਇਸ ਸਾਲ ਲਾਓ, ਅਗਲੇ ਸਾਲ ਖਾਓ। ਇਹ ਕਾਫੀ ਆਪਣੇ ਕੋਲ ਬੂਟੇ ਖੜ੍ਹੇ ਹੈ। ਜੇ ਕਿਸੇ ਸੱਜਣ ਨੂੰ ਚਾਹੀਦੇ ਹੋਣ, ਵੱਡੇ ਬੂਟੇ ਵੀ ਹੈਗੇ ਆ, ਇਹਦੋਂ ਛੋਟੇ ਵੀ ਹੈਗੇ ਆ, ਤੇ ਤੁਸੀਂ ਲੈ ਸਕਦੇ ਹੋ। ਕੁਆਲਿਟੀ ਵੱਲੋਂ ਨਿਸ਼ਚਿੰਤ ਹੋ ਜਾਓ, ਬੜੀ ਬਿਹਤਰੀਨ ਕੁਆਲਿਟੀ ਹੈ। ਇਹ ਸਾਰਾ ਅੱਗੇ ਤੱਕ ਆਪਣੇ ਕੋਲ ਕਿੰਨੂ ਦਾ ਬੂਟਾ ਹੀ ਖੜ੍ਹਾ ਹੈ। ਮੈਂ ਤੁਹਾਨੂੰ ਦਿਖਾ ਦਿੰਦਾ, ਛੋਟੂ ਵਿੱਚ ਵੜ। ਔਰ ਹਾਈਟ ਤੁਹਾਨੂੰ ਪਤਾ ਲੱਗ ਜਾਊਗਾ। ਆਹ ਦੇਖੋ, ਇਹ ਸਾਰਾ ਪਿੱਛੇ ਤੱਕ, ਉਹ ਸੇਬ ਦੇ ਤੱਕ ਇਹ ਸਾਰਾ ਕਿੰਨੂ ਹੀ ਹੈ, ਆਹ ਜਿੰਨਾ ਵੀ ਖੜ੍ਹਾ ਹੈ। ਠੀਕ ਹੈ ਜੀ, ਇਹ ਵੀ ਲੈ ਸਕਦੇ ਹੋ ਜਿਹੜੇ ਸੱਜਣ ਨੂੰ ਲੋੜ ਹੋਵੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।